ਜੰਗ ਦੀਆਂ ਤਿੰਨ ਚਾਰ ਸਟੇਜੇਸ ਹੁੰਦੀਆਂ।
ਜੀ।
ਇਹ ਕ੍ਰਾਈਸਿਸ ਸਟੇਜ ਹੈਗੀ ਆ, ਹਲੇ ਮੁਸ਼ਕਲਾਂ ਆਈਆਂ, ਠੀਕ ਆ। ਹਲੇ ਉਸ ਤਰੀਕੇ ਜਿਹਨੂੰ ਹੌਟ ਵਾਰ ਕਹਿੰਦੇ ਉਹ ਨਹੀਂ ਆਇਆ ਹਲੇ। ਹਲੇ ਪ੍ਰੀ ਵਾਰ ਸਿਚੁਏਸ਼ਨ ਵੀ ਹੁਣ ਆਉਣੀ ਸ਼ੁਰੂ ਹੋਈ ਹੈ, ਜਿਹਦੇ ਚ ਮੌਕ ਡਰਿਲਸ ਸ਼ੁਰੂ ਹੋ ਗਈਆਂ, ਪਾਕਿਸਤਾਨ ਹਥਿਆਰ ਖਰੀਦ ਰਿਹਾ, ਹਿੰਦੁਸਤਾਨ ਕੁਝ ਕਰ ਰਿਹਾ ਦਾ ਹਨਾ, ਇੰਡੀਆ, ਇਹ ਇਹਨੂੰ ਪ੍ਰੀ ਵਾਰ ਸਿਚੁਏਸ਼ਨ ਹੁਣ ਆਈ ਆ।
ਜੀ। ਜੀ।
ਜੰਗ ਸੰਭਾਵੀ ਹੈ ਇਸ ਖੇਤਰ 'ਚ, ਪਰ ਹਰ ਚੀਜ਼ ਜਦੋਂ ਆਉਂਦੀ ਆ ਉਹ ਤਰਾਸਦੀ ਵੀ ਆ ਕਿ ਹਾਂ ਆਪਾਂ ਜੰਗ ਦਾ ਮੈਦਾਨ ਬਣਾਂਗੇ, ਹੋ ਸਕਦਾ ਬਣ ਜਾਈਏ, ਹੋ ਸਕਦਾ ਨਾ ਬਣੀਏ, ਉਹ ਬਹੁਤ ਕੁਛ ਹੈਗਾ।
ਜੀ। ਜੀ।
ਹੋ ਸਕਦਾ ਸਿਵਲੀਅਨ ਕੈਜੂਅਲਟੀਜ਼ ਵੀ ਹੋਣ ਆਪਣੀਆਂ, ਬਹੁਤ ਇੱਥੇ ਨੁਕਸਾਨ ਵੀ ਹੋਵੇ। ਪਰ ਦੂਜੇ ਪਾਸੇ ਇੱਕ ਇਹ ਵੇਖੋ ਤੁਸੀਂ ਕਿ ਉੱਨੀ ਸੌ ਛਿਆਲੀ ਤੱਕ ਸਿੱਖ ਇੱਕ ਧਿਰ ਹੁੰਦੇ ਸੀ ਰਾਊਂਡ ਟੇਬਲ ਕਾਨਫਰੰਸ 'ਚ, ਜਦੋਂ ਬੈਠਦੇ ਸੀ, ਜਦੋਂ ਇੰਡੀਆ ਦਾ ਫੈਸਲਾ ਹੋ ਰਿਹਾ ਸੀ ਵੰਡ ਦਾ ਜਾਂ ਤਾਕਤ ਸ਼ੇਅਰਿੰਗ ਦਾ, ਤਾਂ ਉਹਦੇ 'ਚ ਮੁਸਲਿਮ ਲੀਗ ਦੇ ਦੋ ਨੁਮਾਇੰਦੇ, ਦੋ congress ਦੇ ਤੇ ਇੱਕ ਸਿੱਖਾਂ ਦਾ ਨੁਮਾਇੰਦਾ, ਇਹ ਬੈਠਦੇ ਸੀ, ਠੀਕ ਆ।
ਜੀ। ਜੀ। ਜੀ।
ਸੰਤਾਲੀ ਤੋਂ ਬਾਅਦ ਸਾਡੀ ਪੋਜੀਸ਼ਨ ਕੀ ਹੋ ਗਈ? ਸਾਨੂੰ ਕੁਝ ਪੁੱਛਿਆ ਨਹੀਂ, ਅੱਜ ਸਾਨੂੰ ਪਾਰਲੀਮੈਂਟ 'ਚ ਵੀ ਨਹੀਂ ਪੁੱਛਦੇ, ਅਸੀਂ ਕਿਸੇ ਗਿਣਤੀ 'ਚ ਨਹੀਂ ਗਏ, ਠੀਕ ਹੈ ਨਾ।
ਜੀ। ਜੀ।
ਅੱਜ ਪਰ ਕਿਉਂਕਿ ਹਾਲਾਤ ਕੌਮਾਂਤਰੀ ਆਏ ਬਣੇ ਆ, ਤਾਂ ਸਿੱਖ ਇੱਕ ਅਹਿਮ ਧਿਰ ਹੈ ਇਸ ਖਿੱਤੇ ਦੀ। ਮਤਲਬ ਪੰਜਾਬ ਨੂੰ ਮੈਂ ਇਹ ਕਹੂੰਗਾ ਵੀ ਪੰਜਾਬ ਜਿਹੜੀ ਉਹ ਪਿਵਟ ਸਟੇਟ ਆ, ਵੀ ਇਹਨੇ ਇਹਨੇ ਇਸ ਸਾਰੇ ਸਾਊਥ ਏਸ਼ੀਆ ਦਾ ਫਿਊਚਰ ਡਿਸਾਈਡ ਕਰਨਾ ਹੈ ਕਿ ਇਹਨੇ ਇੱਕ ਤਾਮਿਲਨਾਡੂ ਨੇ।
ਜੀ।
ਤਾਮਿਲਨਾਡੂ ਇੰਡੋ ਪੈਸੀਫਿਕ ਚ ਪੈਂਦੀ ਆ, ਉਹਦੇ ਕਰਕੇ ਉਹ ਬਹੁਤ ਅਹਿਮ ਆ। ਤਾਂ ਉਹ ਤਾਮਿਲ ਜਿਹੜੇ ਹੈਗੇ ਉਹ ਸ਼੍ਰੀਲੰਕਾ 'ਚ ਵੀ ਬੈਠੇ ਆ ਤੇ ਭਾਰਤ 'ਚ ਵੀ ਬੈਠੇ ਆ, ਤੇ ਉਹਨਾਂ ਦਾ ਡਾਇਸਪੋਰਾ ਵੀ ਬਹੁਤ ਵੱਡਾ ਹੈ।
ਜੀ।
ਤੇ ਉਸੇ ਹੱਦ ਤੱਕ ਤਕਰੀਬਨ ਤਕਰੀਬਨ ਸਿੱਖ ਵੀ ਉਨੇ ਇੰਪੋਰਟੈਂਟ ਹੈਗੇ ਆ ਕਿ ਉਹ ਉਹਨਾਂ ਦਾ ਡਾਇਸਪੋਰਾ ਵੀ ਬਹੁਤ ਵੱਡਾ ਹੈ। ਤਮਿਲਾਂ ਨਾਲੋਂ ਇੱਕ ਹੋਰ ਪੋਜ਼ਿਟਿਵ ਪੁਆਇੰਟ ਹੈਗਾ ਕਿ ਅਸੀਂ ਖਾਣੇ ਦੀ ਪੂਰਤੀ ਕਰਦੇ ਹਾਂ ਇਸ ਖਿੱਤੇ ਦੀ। ਦੂਜਾ, ਅਸੀਂ ਫੌਜ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਹੈਗੇ ਆ, ਸਪੈਸ਼ਲੀ ਫਾਈਟਿੰਗ ਆਰਮਸ 'ਚ ਹੈਗੇ ਆ।
ਜੀ। ਜੀ।
ਤੇ ਤੀਜੀ ਗੱਲ ਹੈਗੀ ਆ ਕਿ ਵੀ ਅਸੀਂ ਉਸ ਥਾਂ ਬੈਠੇ ਆ ਜਿੱਥੋਂ ਸਾਰਾ ਕੁਝ ਫੈਸਲਾ ਹੋਣਾ।
ਜੀ।
ਸੋ ਇਹ ਨਾ ਕਹੋ ਕਿ ਵੀ ਇਹ ਹੈ ਕਿ ਵੀ ਤੁਹਾਡੀ ਅਹਿਮੀਅਤ ਵੀ ਆਈ ਹੈ ਨਾ। ਅੱਜ ਤੁਹਾਨੂੰ ਪਾਕਿਸਤਾਨ ਵਾਲੇ ਕਿਉਂ ਤੁਹਾਡੇ ਬਾਰੇ ਉਹ ਜਿਹੀਆਂ ਗੱਲਾਂ ਕਰਦੇ ਆ ਜਾਂ ਇਹ ਕਿਉਂ ਤੁਹਾਨੂੰ ਖੁਸ਼ ਕਰਨ ਦੀ ਗੱਲ ਕਰਦੇ ਆ?
ਜੀ।
ਕਿਉਂਕਿ ਤੁਸੀਂ ਜ਼ਰੂਰਤ ਆ ਤੁਹਾਡੀ, ਤੁਸੀਂ ਅਹਿਮ ਹੋ।
ਜੀ।
ਸੋ ਐਂ ਇਕੱਲਾ ਵੇਖਣਾ ਕਿ ਇਹ ਐਂ ਕਰ ਰਿਹਾ, ਤਾਂ ਇਹ ਵੇਖੋ ਇਹ ਤੁਹਾਡੀ ਅਹਿਮੀਅਤ ਦਾ ਵੀ ਇੱਕ ਹੈਗਾ ਐਗਜ਼ਾਮਪਲ ਹੈ।
ਜੀ।